ਇਹ ਇੱਕ ਉਹ ਸੰਸਾਰ ਹੈ ਜੋ ਦੁੱਖਾਂ ਦਾ ਘਰ ਹੈ, ਜਿਸ ਨੂੰ ਅਸੀਂ ਸੁੱਖ ਸਮਝਦੇ ਹਾਂ ਉਹ ਵੀ ਦੁੱਖ ਹੈ। ਸੁੱਖ ਰੋਗ ਭਇਆ, ਕਿ ਸੁੱਖ ਵੀ ਰੋਗ ਨੇ ਬਈ। ਇੱਕ ਐਸਾ ਸੰਸਾਰ ਹੈ, ਇੱਕ ਸੰਸਾਰ ਆਪ ਜੀ ਇਹ ਦੇਖ ਲਿਆ, ਜਿਹੜਾ ਸੰਸਾਰ ਮਨੁੱਖਾਂ ਦਾ, ਜੀਵ ਜੰਤੂਆਂ ਦਾ, ਪੇੜ ਪੌਦਿਆਂ ਦਾ, ਬਨਸਪਤੀ ਦਾ, ਜਲ ਦਾ, ਇਹ ਇੱਕ ਸੰਸਾਰ ਹੈ। ਇਸ ਤੋਂ ਇਲਾਵਾ ਵੀ ਇੱਕ ਸੰਸਾਰ ਹੈ, ਉਹ ਹੈ ਸੰਸਾਰ ਪ੍ਰਮਾਤਮਾ ਦਾ, ਨਿਰੰਕਾਰ ਦਾ, ਅਕਾਲ ਪੁਰਖ ਦਾ। ਉਸ ਘਰ ਦਾ ਪਤਾ ਕੇਵਲ ਤੋਂ ਕੇਵਲ ਅਕਾਲ ਪੁਰਖ ਨੂੰ ਖੁਦ ਹੀ ਹੈ। ਉਸ ਅਕਾਲ ਪੁਰਖ ਨੇ ਸੁਨੇਹਾ, ਮੈਸੇਜ ਭੇਜ ਦਿੱਤਾ ਕਿ ਭਾਈ ਤੂੰ ਮੇਰੇ ਘਰ ਤੋਂ ਅਣਜਾਣ ਹੈ, ਮੇਰੇ ਘਰ ਵਿੱਚ ਆਉਣਾ ਹੈ ਤੇ ਭਾਈ ਆਹ ਮੈਥਡ ਆ, ਤਰੀਕਾ ਹੈ, ਇਹ ਸੰਸਾਰ ਚੋਂ ਨਿਕਲ ਤੇ ਮੇਰੇ ਘਰ ਆ, ਜਿੱਥੇ ਕੇਵਲ ਤੋਂ ਕੇਵਲ ਦੁੱਖਾਂ ਦੀ ਕੋਈ ਪਰਛਾਈ ਵੀ ਨਹੀਂ ਘੁੰਮਦੀ, ਸਿਰਫ ਸੁੱਖ ਹੀ ਸੁੱਖ ਹੈ। ਜੋ ਸੁੱਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੇ। ਆਪਣੇ ਕੋਲ ਤਾਂ ਬਈ ਜੇ ਸੁੱਖ ਆਉਂਦਾ ਹੈ ਨਾਲ ਦੁੱਖ ਤਕਲੀਫਾਂ ਲੈ ਕੇ ਆ ਜਾਂਦਾ। ਪਹਿਲਾਂ ਦੁੱਖ ਸੀ, ਮਾਇਆ ਨਹੀਂ ਹੈ, ਅੱਜ ਮਾਇਆ, ਹੋਰ ਝਮੇਲੇ ਆ ਗਏ, ਕਲੇਸ਼ ਆ ਗਿਆ, ਬਹੁਤ ਕੁਝ ਹੋ ਗਿਆ। ਇਸ ਮਾਇਆ ਦੇ ਆਉਣ ਦੇ ਨਾਲ ਨਾ ਸੀ ਇੱਕੋ ਇੱਕ ਦੁੱਖ ਸੀ, ਹੈ ਨਹੀਂ, ਪਰ ਜਦੋਂ ਆ ਗਈ ਫਿਰ ਤਾਂ ਖੂਨ ਖੂਨ ਦਾ ਦੁਸ਼ਮਣ ਹੈ, ਕਿ ਭਰਾ ਭਰਾ ਦਾ ਦੁਸ਼ਮਣ ਹੋ ਗਏ ਹੈ। ਮਾਇਆ ਦੇ ਪਿੱਛੇ ਆਪਾਂ ਦੇਖਦੇ ਹਾਂ ਸੰਸਾਰ ਦੇ ਵਿੱਚ, ਇਹ ਤਾਂ ਸਾਡੇ ਪ੍ਰਤੱਖ ਦੀ ਗੱਲ ਹੈ ਕਿ ਐਸਾ ਕਲਯੁਗ ਭਿਆਨਕ ਆ ਗਿਆ, ਕਿ ਐਸਾ ਭਿਆਨਕ ਜਿਸ ਕਲਯੁਗ ਦਾ ਬਾਰੇ ਦਸਮ ਪਾਤਸ਼ਾਹ ਜੀ ਨਿਹਕਲੰਕ ਅਵਤਾਰ ਦੇ ਵਿੱਚ ਲਿਖਦੇ ਹਨ। ਉਹਨਾਂ ਨੇ ਕਲਯੁਗ ਦੀ ਤਸਵੀਰ ਮਨੁੱਖ ਨੂੰ ਦੱਸੀ ਹੈ ਤੇ ਐਸਾ ਵੀ ਹੋ ਰਿਹਾ ਹੈ। ਕੀ ਪੰਕਤੀਆਂ ਲਿਖੀ ਹੈ, ਛੋਟਾ ਜਿਹਾ ਵਿਖਿਆਨ ਹੈ ਕਿ ਕਲਯੁਗ ਕੈਸਾ ਭਿਆਨਕ ਹੋ ਗਿਆ ਬਈ। ਭਾਰਾ ਕਿਰਤ ਹੋਤ ਜਬ ਧਰਣੀ, ਪਾਪ ਗ੍ਰਤ ਕਤ ਜਾਤ ਨ ਵਰਣੀ। ਪਾਤ ਪਾਤ ਤਨ ਹੋ ਉਤਪਾਤਾ, ਪੁੱਤਰ ਸੇ ਸੋ ਲੈ ਮਾਤਾ।
ਦਸਮ ਪਾਤਸ਼ਾਹ ਨੇ ਵਿਖਿਆਨ ਕੀਤਾ, ਗ੍ਰੰਥ ਹੈ ਨਿਹਕਲੰਕ ਅਵਤਾਰ। ਕਹਿੰਦੇ ਕਲਯੁਗ ਇੰਨਾ ਭਿਆਨਕ ਹੋਵੇਗਾ, ਇਸ ਧਰਤੀ ਤੇ ਇੰਨਾ ਪਾਪ ਵੱਧ ਜਾਏਗਾ, ਉਪੱਦਰ ਵੱਧ ਜਾਏਗਾ। ਪਾਪ ਗ੍ਰਸਤ ਕਛ ਜਾਤ ਨਾ ਵਰਣੀ, ਕਿ ਬੰਦਾ ਪਾਪ ਵਾਲੇ ਕਰਮ ਨੂੰ ਵੀ ਪੁੰਨ ਦਾ ਕਰਮ ਸਮਝਦਾ ਹੈ, ਕਿ ਜੋ ਸ਼ਰਮ ਦਾ ਪਰਦਾ ਸੀ ਉਹ ਹਟ ਜਾਏਗਾ। ਮਾਨ ਸਨਮਾਨ ਇੱਜ਼ਤ ਵਾਲੀਆਂ ਗੱਲਾਂ ਇੱਕ ਪਾਸੇ ਰਹਿ ਜਾਣੀਆਂ, ਰੁਲ ਜਾਣੀ ਹੈ। ਜਿਸ ਮਾਨ ਸਨਮਾਨ ਦੀ ਪ੍ਰਾਪਤੀ ਲਈ ਗੁਰੂ ਸਾਹਿਬਾਨਾਂ ਨੇ ਆਪਣਾ ਸਭ ਕੁਝ ਵਾਰਿਆ, ਉਸ ਤੋਂ ਪਹਿਲਾਂ ਯੁੱਗਾਂ ਦੇ ਵਿੱਚ ਇੱਕ ਮਾਨ ਸਨਮਾਨ ਦੀ ਲੜਾਈ ਸੀ, ਜੰਗ ਸੀ। ਭਾਵੇਂ ਮਹਾਂਭਾਰਤ ਲਾ ਲਓ, ਭਾਵੇਂ ਰਮਾਇਣ ਦਾ ਇਤਿਹਾਸ ਲਾ ਲਓ, ਕਿ ਮਾਨ ਸਨਮਾਨ ਸੀ ਭਾਈ, ਉਹ ਸਾਰਾ ਕੁਝ ਖੋਇਆ ਜਾਣਾ, ਗਵਾਇਆ ਜਾਣਾ। ਹੁਣ ਦੇਖੋ ਤੁਹਾਡੇ ਸਾਹਮਣੇ ਸੰਸਾਰ ਹੈ ਕਿ ਅੱਜ ਦੇ ਯੁੱਗ ਵਿੱਚ ਹੀ ਦੇਖ ਲਓ, ਪਹਿਲਾਂ ਸੰਸਾਰ ਦੇ ਵਿੱਚ ਰਿਸ਼ਤੇ ਨਾਤੇ ਕਿੰਨੇ ਸੋਚ ਵਿਚਾਰ ਕੇ ਕੀਤੇ ਜਾਂਦੇ ਸੀ। ਆਪਾਂ ਦੇਖਦੇ ਹਾਂ ਨਾ, ਹਰ ਚੀਜ਼ ਮਿਲਾਉਂਦੇ ਸੀ। ਪਰ ਹੁਣ ਦਾ ਸਮਾਂ ਕੈਸਾ ਹੈ ਕਲਯੁਗ ਦਾ, ਕਿ ਭਿਆਨਕ ਕਲਯੁਗ ਦੀ ਇਹ ਇੱਕ ਤਸਵੀਰ ਹੈ। ਉਹੀ ਪੇਕੇ, ਉਹੀ ਨਾਨਕੇ, ਸਹੁਰੇ ਲੱਭਦੇ ਫਿਰਦੇ ਆ ਕਿ ਜਿੱਥੇ ਹੀ ਜੰਮੇ ਆ ਭਾਈ, ਉਹ ਪਿੰਡ ਨਾਨਕਿਆਂ ਦਾ ਵੀ ਹੈ, ਉਹ ਪੇਕਿਆਂ ਦਾ ਵੀ ਹੈ, ਸਹੁਰਿਆਂ ਦਾ ਵੀ ਹੈ। ਭਾਵ ਐਸਾ ਭਿਆਨਕ ਕਲਯੁਗ ਦਿਨੋਂ ਦਿਨ ਵੱਧਦਾ ਜਾ ਰਿਹਾ। ਆਪਾਂ ਵੀ ਦੇਖਦੇ ਆ, ਆਪਾਂ ਨੂੰ ਪਤਾ ਲੱਗ ਜਾਂਦਾ ਆਪਣੇ ਚਾਰੋਂ ਤਰਫ ਕੀ ਬੀਤਦਾ ਬਈ, ਕਿ ਐਸਾ ਸਮਾਂ ਭਿਆਨਕ ਕਲਯੁਗ ਦਾ ਆ ਰਿਹਾ ਜੋ ਚੱਲ ਰਿਹਾ। ਇਹਦਾ ਬਹੁਤ ਮਾਮੂਲੀ ਜਿਹੀ ਗੱਲ ਹੈ, ਬਹੁਤ ਕੁਛ ਅੱਗੇ। ਭਾਰਾ ਕਿਰਤ ਹੋਤ ਜਬ ਤਰਨੀ, ਪਾਪ ਗ੍ਰਸਤ ਕਈ ਜਾਤ ਨ ਵਰਣੀ, ਭਾਂਤ ਭਾਂਤ ਤਨ ਹੋਤ ਪਾਤਾ, ਪੁੱਤਰ ਸੇਜ ਸੋਭਤ ਲੈ ਮਾਤਾ। ਕਿ ਮਾਂ ਔਰ ਪੁੱਤਰ ਦੇ ਰਿਸ਼ਤੇ ਵਿੱਚ ਕੋਈ ਪਰਦਾ ਉਹ ਨਹੀਂ ਰਹੇਗੀ, ਓਹਲਾ ਪਰਦਾ ਨਹੀਂ ਰਹੇਗਾ, ਸਭ ਮਿਟ ਜਾਏਗਾ। ਵਿਖਿਆਨ ਬਹੁਤ ਲੰਬਾ ਹੈ, ਆਪਾਂ ਸ਼ਾਰਟਕਟ ਕੀਤਾ ਕਿ ਮਾਂ ਔਰ ਪੁੱਤ ਵਿੱਚ ਸ਼ਰਮ ਨਹੀਂ ਰਹੇਗੀ ਕੋਈ। ਕਿ ਐਸਾ ਕੁਛ ਲਿਖਿਆ, ਐਸਾ ਤਾਂ ਬਹੁਤ ਕੁਝ ਸੰਸਾਰ 'ਚ ਹੋ ਰਿਹਾ ਬਈ, ਕਿ ਜਿਨ੍ਹਾਂ ਤੇ ਅਸੀਂ ਮਾਣ ਭਰੋਸਾ ਵਿਸ਼ਵਾਸ ਕਰਦੇ ਹਾਂ ਧਰਮੀ ਬੰਦਿਆਂ ਦੇ ਉੱਤੇ, ਉਹੀ ਅੱਜ ਜੇਲ੍ਹਾਂ ਕੱਟਦੇ ਫਿਰਦੇ ਹੈ। ਇਹ ਕੀ ਹੈ? ਕਲਯੁਗ ਹੈ। ਐਸਾ ਭਿਆਨਕ ਕਲਯੁਗ ਹੈ, ਪਾਤਸ਼ਾਹ ਨੇ ਬਹੁਤ ਵੱਡਾ ਵਿਖਿਆਨ ਕੀਤਾ ਹੋਇਆ। ਹੁਣ ਇਸ ਕਲਯੁਗ ਵਿੱਚੋਂ, ਇਸ ਨਰਕ ਵਿੱਚੋਂ ਨਿਕਲਣਾ ਕੇਵਲ ਤੋਂ ਕੇਵਲ ਸਤਿਗੁਰੂ ਪਾਤਸ਼ਾਹ ਕਹਿੰਦੇ ਆ ਲੈ ਮੇਰਾ ਸੁਨੇਹਾ, ਮੇਰੇ ਘਰ ਵਿੱਚ ਆ ਜਾ। ਇੱਥੇ ਕਲਯੁਗ ਨਹੀਂ ਹੈ, ਇੱਥੇ ਦੁੱਖ ਨਹੀਂ ਹੈ, ਇੱਥੇ ਕੇਵਲ ਤੋਂ ਕੇਵਲ ਇੱਕ ਪਰਮਾਨੰਦ ਸੁੱਖ ਹੈ। ਆ ਇੱਕ ਸੁੱਖ ਜੋ ਦੇਖਦੇ ਆ ਨਾ, ਇਹ ਤਾਂ ਬਹੁਤ ਮਾਮੂਲੀ ਜਿਹੀ ਗੱਲ ਨਜ਼ਰ ਆਉਂਦੀ ਹੈ ਸਾਨੂੰ, ਇਹ ਤਾਂ ਇੱਕ ਪਰਛਾਈ ਹੈ ਸੁੱਖ ਦੀ। ਅਸਲ ਸੁੱਖ ਤਾਂ ਉਹ ਹੈ ਜਿਸ ਨੂੰ ਪਰਮਾਨੰਦ ਕਹਿੰਦੇ ਆ। ਪਰਮ ਜੋ ਸਭ ਤੋਂ ਉੱਤਮ ਸੁੱਖ, ਕਿ ਜੋ ਸਭ ਤੋਂ ਉੱਤਮ ਹੁੰਦਾ ਹੈ ਉਸ ਨੂੰ ਪਰਮ ਕਿਹਾ ਜਾਂਦਾ ਹੈ। ਆਤਮਾ ਸਾਰੀਆਂ ਹੀ ਨੇ, ਪਰ ਇਹਨਾਂ ਆਤਮਾ ਵਿੱਚੋਂ ਇੱਕ ਐਸੀ ਆਤਮਾ, ਜਿਵੇਂ ਆਤਮਾ ਨਜ਼ਰ ਨਹੀਂ ਆਉਂਦੀ, ਪਰਮਾਤਮਾ ਨਜ਼ਰ ਨਹੀਂ ਆਉਂਦਾ। ਪਾਤਸ਼ਾਹ ਕਹਿੰਦੇ ਆ, ਆਤਮਾ ਪਰਮਾਤਮਾ ਇੱਕੋ ਕਰ ਜਾਣ, ਜੋ ਆਤਮਾ ਹੈ ਉਹੀ ਪਰਮਾਤਮਾ ਹੈ। ਹੁਣ ਪਰਮਾਤਮਾ ਹੈ, ਪਰਮਾਤਮਾ ਕਿਸ ਨੂੰ ਕਿਹਾ? ਕਿ ਜਿਹੜਾ ਸਾਰੀਆਂ ਆਤਮਾ ਦੇ ਵਿੱਚੋਂ ਉੱਤਮ ਹੈ, ਪਰਮ, ਪਰਮ ਆਤਮਾ, ਭਾਵ ਸਾਰੇ ਸੰਸਾਰ ਨਾਲੋਂ, ਸਾਰੀਆਂ ਆਤਮਾ ਨਾਲੋਂ ਉੱਚਾ ਉਹੀ ਹੈ, ਵੱਡਾ ਉਹੀ ਹੈ, ਪਰਮ ਆਤਮਾ। ਉਸੇ ਤਰ੍ਹਾਂ ਹੀ ਪਰਮ ਸੁੱਖ, ਕਿ ਸਾਰੇ ਸੁੱਖਾਂ ਤੋਂ ਉੱਪਰ ਵੀ ਇੱਕ ਸੁੱਖ ਹੈ ਬਈ। ਹੁਣ ਸਾਨੂੰ ਲੱਗਦਾ ਕਿ ਧਨ ਦੌਲਤ ਆ ਗਿਆ, ਗੱਡੀਆਂ ਮੋਟਰ ਆ ਗਈਆਂ, ਘਰ-ਬਾਰ ਬਣ ਗਏ, ਧੀ ਪੁੱਤਰ ਆ ਗਏ, ਵਿਆਹੇ ਗਏ, ਵਿਦੇਸ਼ ਗਏ, ਬਹੁਤ ਕੁਝ ਹੁੰਦਾ ਸਾਡੇ ਮਨਾਂ ਵਿੱਚ। ਅਸੀਂ ਸਿਰਫ ਇਹਨੂੰ ਹੀ ਸੁੱਖ ਸਮਝਦੇ ਹਾਂ ਕਿ ਅਸੀਂ ਇਹ ਸਿਰਫ ਇਸ ਨੂੰ ਹੀ ਸੁੱਖ ਸਮਝਦੇ ਹਾਂ। ਸਾਡੀ ਇੱਕ ਖੂਹ ਦੇ ਡੱਡੂ ਵਰਗੀ ਹਾਲਾਤ ਹੈ ਕਿ ਇੱਕ ਡੱਡੂ ਖੂਹ 'ਚ ਡਿੱਗਿਆ ਹੋਇਆ ਹੈ, ਉਹਨੇ ਤਿੰਨ ਕੁ ਛਾਲਾਂ ਮਾਰੀ ਹੈ। ਕਹਿੰਦੇ ਦੁਨੀਆ ਐਵੇਂ ਕਹਿੰਦੇ ਸੰਸਾਰ ਬਹੁਤ ਵੱਡਾ, ਬਹੁਤ ਵੱਡਾ, ਵੀ ਇੱਥੇ ਤਾਂ ਆਨੰਦ ਹੀ ਬੜਾ। ਦੇਖੋ ਕਿ ਖੂਹ ਨੂੰ ਤਿੰਨ ਛਾਲਾਂ ਦੇ ਵਿੱਚ ਨਾਪ ਦਿੱਤਾ ਕਿ ਟਪੂਸੀਆਂ ਮਾਰੀਆਂ, ਕਹਿੰਦਾ ਸੰਸਾਰ ਐਡਾ ਕੀ ਹੈ ਬਸ। ਪਹਿਲੀ ਛਾਲ ਸਾਡੀ ਵੀ ਇਹੀ ਹੁੰਦੀ ਹੈ ਕਿ ਚੰਗੇ ਘਰ ਪਰਿਵਾਰ ਦੇ ਵਿੱਚ ਸਾਡੀ ਪਰਵਰਿਸ਼ ਹੋ ਜਾਵੇ, ਫਿਰ ਮੈਨੂੰ ਕੋਈ ਚੰਗੀ ਜੌਬ, ਚੰਗਾ ਬਿਜ਼ਨਸ ਸੈਟਲ ਹੋ ਜਾਵੇ। ਜਿਵੇਂ ਬਚਪਨ ਦਾ ਆਨੰਦ ਮਾਣਿਆ, ਉਵੇਂ ਜਵਾਨੀ ਦਾ ਆਨੰਦ ਮਾਣਾ, ਇਹ ਦੂਸਰੀ ਛਲਾਂਗ ਹੋ ਜਾਂਦੀ ਹੈ। ਤੀਜੀ ਹੁੰਦੀ ਹੈ ਕਿ ਮੈਨੂੰ ਭਾਈ ਬੁਢਾਪੇ ਦੇ ਵਿੱਚ ਮੇਰਾ ਸਹਾਰਾ, ਮੈਨੂੰ ਵੀ ਪੁੱਤ ਪੋਤਰੇ ਮਿਲ ਜਾਣ, ਘਰ ਪਰਿਵਾਰ ਵਧੀਆ ਮਿਲੇ, ਮੇਰੀ ਸੇਵਾ ਹੋਵੇ ਜਦੋਂ ਮੈਂ ਸੰਸਾਰ ਚੋਂ ਕੂਚ ਕਰਾਂ। ਬਸ ਇੱਥੇ ਤੱਕ ਸਾਡੀ ਕਹਾਣੀ ਹੈ, ਤਿੰਨ ਛਲਾਂਗਾਂ ਨੇ। ਕਿ ਇਸ ਨੂੰ ਅਸੀਂ ਸੁੱਖ ਸਮਝਦੇ ਹਾਂ ਕਿ ਜੋ ਇਸ ਨੂੰ ਮਿਲ ਗਿਆ, ਤਿੰਨ ਚੀਜ਼ਾਂ ਮਿਲ ਗਈਆਂ ਨਾ, ਇਹ ਮਨੁੱਖ ਸੋਚਦਾ ਹੈ ਬਈ ਜੀਵਨ ਸੁਖੀ ਹੈ, ਇਹੀ ਇੱਕ ਜੀਵਨ ਹੈ, ਅਸਲ ਜੀਵਨ ਤਾਂ ਇਹੀ ਸਮਝੀ ਬੈਠੇ ਹਾਂ ਨਾ ਆਪਾਂ। ਹੁਣ ਉਸੇ ਖੂਹ ਦੇ ਕਿਨਾਰੇ ਇੱਕ ਸੰਤ ਮਹਾਤਮਾ ਆਉਂਦੇ ਆ, ਰੱਬ ਦੇ ਪਿਆਰੇ ਆਉਂਦੇ ਆ, ਉਸ ਡੱਡੂ ਨੂੰ ਖੂਹ ਚੋਂ ਕੱਢਦੇ ਆ। ਡੱਡੂ ਭਾਵ ਆਪਾਂ ਮਨੁੱਖ, ਗੁਰਬਾਣੀ ਸਾਨੂੰ ਕੱਢਣ ਆਈ ਇੱਥੋਂ, ਕਿ ਗੁਰਬਾਣੀ ਸਾਨੂੰ ਕੱਢਣ ਆਈ ਹੈ ਕਿ ਭਲਿਆ ਮਾਨਸਾ, ਸੁੱਖ ਇਹ ਨਹੀਂ ਹੈ ਇਹ ਤਾਂ ਇੱਕ ਪਰਛਾਈ ਮਾਤਰ ਹੈ। ਜਗ ਜੀਵਨ ਸੁਪਨ ਸਮਾਨ। ਇਹ ਜੋ ਸਾਰਾ ਸੁੱਖ ਦੇਖ ਰਹੇ ਆ, ਇਹ ਤਾਂ ਇੱਕ ਸੁਪਨਾ ਹੈ ਭਾਈ। ਅਸਲੀ ਸੁੱਖ ਜੋ ਪਰਮ ਸੁੱਖ ਹੈ, ਪਰਮਾਨੰਦ ਹੈ, ਉਹ ਹੈ ਭਾਈ ਉਹਦਾ ਅਸਲ ਘਰ ਹੈ। ਇਹ ਰਚਨਾ ਝੂਠੀ ਹੈ, ਜਗ ਰਚਨਾ ਸਭ ਝੂਠ ਹੈ, ਜਾਨ ਲਿਹੋ ਰੇ ਮੀਤ। ਕਿ ਜਗ ਦੀ ਰਚਨਾ ਤਾਂ ਝੂਠੀ ਹੈ, ਮੈਂ ਤਾਂ ਸੱਚੇ ਜੱਗ ਦੇ ਵਿੱਚ ਜਾਣਾ, ਜਿਸ ਨੂੰ ਨਾਮ ਦਿੱਤਾ ਹੈ ਸੱਚਖੰਡ, ਕਿ ਜੋ ਮਿਟਦਾ ਨਹੀਂ ਹੈ, ਕਿਸੇ ਨੂੰ ਕੋਈ ਮਿਟਾ ਨਹੀਂ ਸਕਦਾ। ਖੰਡ ਦਾ ਭਾਵ ਹੈ ਹਿੱਸਾ। ਜਿਵੇਂ ਬਚਨ ਆਂਦਾ, ਨੌ ਖੰਡ ਪ੍ਰਿਥਵੀ ਸੱਚਾ ਢੋਆ, ਕਿ ਧਰਤੀ ਨੌ ਹਿੱਸਿਆਂ 'ਚ ਵੰਡੀ ਗਈ ਹੈ, ਕਿ ਹਿੱਸੇ ਨੂੰ ਆਪਾਂ ਖੰਡ ਕਹਿੰਦੇ ਆ। ਉਸੇ ਤਰ੍ਹਾਂ ਹੀ ਇਹ ਖੰਡ ਜਿਸ 'ਚ ਅਸੀਂ ਬੈਠੇ ਆ, ਇਹ ਝੂਠ ਹੈ। ਜੋ ਅਸਲੀ ਖੰਡ ਹੈ, ਉਹਦੇ ਅੱਗੇ ਲੱਗ ਜਾਂਦਾ ਸੱਚਖੰਡ। ਸੱਚਖੰਡ ਕੌਣ ਉੱਥੇ? ਸਤਿਗੁਰੂ ਪਾਤਸ਼ਾਹ ਕਹਿੰਦੇ ਸੱਚਖੰਡ ਵਸੇ ਨਿਰੰਕਾਰ। ਨਿਰੰਕਾਰ ਵਸਦਾ ਕਿੱਥੇ ਹੈ? ਸੱਚਖੰਡ ਦੇ ਵਿੱਚ। ਹੁਣ ਸੱਚਖੰਡ ਕੀ ਹੈ, ਸੱਚਖੰਡ ਕਹਿੰਦੇ ਕਿਹਨੂੰ ਆ? ਬਹੁਤ ਵੱਡਾ ਵਿਖਿਆਨ ਹੈ। ਇਹ ਇੱਕ ਇੱਕ ਪੰਕਤੀ ਹਜ਼ਾਰਾਂ ਲੱਖਾਂ ਅਰਥ ਵੀ ਕਰਦੀ ਹੈ, ਬਹੁਤ ਘੱਟ ਪੈਂਦੀ ਹੈ। ਜਿਸ ਸਥਾਨ ਤੇ ਸਤਿਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ, ਗੁਰਮਤਿ ਦੀ ਸੁਮੱਤ ਜਿੱਥੋਂ ਪ੍ਰਾਪਤ ਹੋਈ ਥੋੜੀ ਬਹੁਤ ਜੋ ਵੀ ਲਿਆ ਬਈ, ਕਿ ਉਹ ਮਹਾਤਮਾ ਜੋ ਸੀ ਨਾ, ਉਹ ਜਦੋਂ ਗੁਰਬਾਣੀ ਪੜ੍ਹਾਉਂਦੇ ਸੀ, ਵਿਖਿਆਨ ਕਰਦੇ ਸੀ, 70 70 80 80 ਅਰਥ ਇੱਕ ਇੱਕ ਪੰਕਤੀ ਦੇ ਕਰਦੇ ਨੇ, ਕਿ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਘੰਟੇ ਇੱਕੋ ਹੀ ਪੰਕਤੀ ਇੱਕੋ ਅੱਖਰ ਦੇ ਉੱਤੇ ਵਿਖਿਆਨ ਕਰਦੇ। ਕਹਿੰਦੇ ਭਾਈ ਇਹਦਾ ਅੰਤ ਨਹੀਂ ਹੁੰਦਾ ਗੁਰਬਾਣੀ ਦਾ ਕੋਈ। ਇਹ ਅਕਾਲ ਪੁਰਖ ਦੀ ਜੋ ਗੁਰਬਾਣੀ ਹੈ, ਇਹਦਾ ਅੰਤ ਨਹੀਂ ਕੋਈ ਪਾ ਸਕਦਾ ਹੈ। ਕਿ ਬਹੁਤ ਵੱਡਾ ਮਹਾਨ ਗਿਆਨੀ ਬਣ ਗਿਆ, ਧਰਮਾਤਮਾ ਬਣ ਗਏ ਹੈ, ਕਿ ਮੇਰੇ ਵਰਗਾ ਤਾਂ ਭਾਈ ਗਿਆਨੀ ਕੋਈ ਨਹੀਂ। ਪਾਤਸ਼ਾਹ ਕਹਿੰਦੇ ਤਾਂ ਬਹੁਤ ਮਾਮੂਲੀ ਜਿਹੀ ਗੱਲ ਨਾ ਹੈ ਹੀ ਨਹੀਂ ਹੈ, ਰਾਈ ਦੇ ਦਾਣੇ ਨੂੰ ਵੀ ਤੇਰੀ ਔਕਾਤ ਨਹੀਂ ਹੈ। ਇਹ ਤਾਂ ਭਾਈ ਵਿਸ਼ਾਲ ਹਿਮਾਲਿਆ ਪਰਬਤ ਨਾਲੋਂ ਵੀ ਉੱਚਾ ਹੈ। ਕਿ ਇਹਦੇ ਅਰਥਾਂ ਦੇ ਵਿੱਚ ਤਾਂ ਭਾਈ ਇਹ ਹਿਮਾਲਿਆ ਪਰਬਤ ਵਰਗੇ ਲੱਖਾਂ ਵਿੱਚ ਆ ਜਾਣਾ, ਉਹਨਾਂ ਨੂੰ ਗਿਣ ਸਕਦੇ ਆ ਪਰ ਅਰਥ ਨਹੀਂ ਗਿਣ ਸਕਦੇ। ਕਿ ਸਤਿਗੁਰੂ ਪਾਤਸ਼ਾਹ ਦੀ ਗੁਰਬਾਣੀ ਦਾ ਵਿਖਿਆਨ ਜੇ ਇਹਦੇ ਹੁਣ ਪੰਕਤੀਆਂ ਖੋਲ੍ਹ ਕੇ ਕਰੀਏ ਨਾ, ਉਹ ਭਾਵੇਂ ਤੁਸੀਂ ਇੱਕ ਇੱਕ ਪੰਕਤੀ, ਮਹਾਂਪੁਰਸ਼ ਬਾਬਾ ਸੁੰਦਰ ਸਿੰਘ ਜੀ ਦਮਦਮੀ ਟਕਸਾਲ ਵਾਲੇ ਕਹਿੰਦੇ ਜਦੋਂ ਉਹਨਾਂ ਨੂੰ, ਹੁਣ ਪਹਿਲਾਂ ਉਹਨਾਂ ਦੇ ਭਾਈ ਹੁਣ ਵੀ ਇੰਨਾ ਨਹੀਂ ਉਹਨਾਂ ਦੇ, ਕਿਉਂਕਿ ਉਹਨਾਂ ਨੇ ਪੋਥੀਆਂ ਪੰਕਤੀਆਂ ਨਹੀਂ ਤਿਆਰ ਕੀਤੀਆਂ।
ਹੁਣ ਜਦੋਂ ਸੰਤ ਮਹਾਤਮਾ ਨੇ ਸਾਰਿਆਂ ਰਲ ਕੇ ਕਿਹਾ ਜੋ ਉਸ ਸਮੇਂ ਦੇ ਸੀ, ਕਹਿੰਦੇ ਵੀ ਇਹ ਤਾਂ ਸਤਿਗੁਰੂ ਪਾਤਸ਼ਾਹ ਨੇ ਜੋ ਟਕਸਾਲ ਚਲਾਈ ਹੈ, ਵੀ ਇਹ ਤਾਂ ਜਦੋਂ ਸ਼ੁਰੂਆਤ ਹੋਈ ਸੀ ਗੁਰਬਾਣੀ ਦੀ ਤੇ ਗੁਰਬਾਣੀ ਦੇ ਅਰਥ ਵਿਖਿਆਨ ਹੁੰਦੇ ਸੀ, ਕਿ ਅਰਥ ਵਿਖਾਨ ਸਮਝਾਏ ਜਾਂਦੇ ਸੀ। ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਭਾਵੇਂ ਵਿੱਚ ਵਿਚਾਲੇ ਹੁਣ ਅੱਗੇ ਮੁਕਤਸਰ ਦੀ ਜੰਗ ਉਸ ਤੋਂ ਬਾਅਦ ਕਰਦਿਆਂ ਕਰਦਿਆਂ ਜਦੋਂ ਜਿੱਥੇ ਅਸਲ ਜਾ ਕੇ ਕਮਰ ਕਸਾ ਖੋਲ੍ਹਿਆ, ਦਮ ਲੈ ਲਿਆ ਵੀ ਹੁਣ ਕੋਈ ਜੰਗ ਨਹੀਂ, ਯੁੱਧ ਨਹੀਂ, ਤੇ ਸਿੱਖਾਂ ਨੇ ਬੇਨਤੀ ਕੀਤੀ, ਕਹਿੰਦੇ ਮਹਾਰਾਜ ਹੁਣ ਤਾਂ ਆਪਣੇ ਕੋਲ ਸਮਾਂ ਆਰਾਮਦਾਇਕ ਹੈ, ਫ੍ਰੀ ਹੋ ਗਏ ਆਪਾਂ ਜਣ ਦੀ, ਕਿ ਤੁਸੀਂ ਕਹਿੰਦੇ ਸੀ ਵੀ ਜੰਗਾਂ ਯੁੱਧਾਂ ਤੋਂ ਜਦੋਂ ਮੁਕਤ ਹੋ ਗਏ ਫਿਰ ਆਪਾਂ ਗੁਰਬਾਣੀ ਦੀ ਤੁਹਾਨੂੰ ਸੋਝੀ ਦੇਵਾਂਗੇ, ਮੱਤ ਦੇਵਾਂਗੇ, ਹੁਣ ਦੇਵੋ ਜੀ। ਫਿਰ ਉਸ ਜਗ੍ਹਾ ਦਮਦਮਾ ਸਾਹਿਬ ਦੀ ਧਰਤੀ ਤੇ ਉੱਤੇ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਨੇ ਇਹ ਜੋ ਗੁਰੂ ਗ੍ਰੰਥ ਸਾਹਿਬ ਦੀ ਬੀੜ ਹੈ, ਭਾਵੇਂ ਇਸ ਤੋਂ ਪਹਿਲਾਂ ਪੰਚਮ ਪਾਤਸ਼ਾਹ ਨੇ ਗੁਰੂ ਘਰ ਦੇ ਵੇਦ ਵਿਆਸ ਭਾਈ ਗੁਰਦਾਸ ਜੀ, ਜੋ ਰਿਸ਼ਤੇ 'ਚ ਭਾਵੇਂ ਮਾਮਾ ਜੀ ਲੱਗਦੇ ਸੀ, ਪਰ ਉੱਥੇ ਰਿਸ਼ਤੇ ਨਾਤਿਆਂ ਵਾਲੀ ਗੱਲ ਨਹੀਂ ਸੀ, ਉਹ ਭਾਈ ਉੱਚ ਕੋਟੀ ਦੇ ਵਿਦਵਾਨ ਸੀ, ਕਥਾ ਦੇ ਸਰਮੋਹਣ ਸੀ। ਅੱਜ ਜੋ ਸਿੱਖ ਪੰਥ ਵਿੱਚ ਜੋ ਕਥਾਵਾਚਕ ਕਥਾ ਕਰਦੇ ਹਨ, ਜਿਵੇਂ ਰਾਗੀਆਂ ਦਾ ਗੱਲ ਕਹਿੰਦੇ ਤਾਂ ਭਾਈ ਮਰਦਾਨਾ ਜੀ ਸੀ, ਸ਼ੁਰੂਆਤ ਗੁਰੂ ਨਾਨਕ ਸਾਹਿਬ ਨੇ ਕਰਵਾਈ ਹੈ। ਭਾਵ ਰਾਗੀਆਂ ਦੇ ਉਸਤਾਦ ਨੇ ਜੋ ਮੋਢੀ ਹੈ ਉਹ ਭਾਈ ਮਰਦਾਨਾ ਜੀ, ਉਵੇਂ ਕਥਾਵਾਚਕਾਂ ਦੇ ਭਾਈ ਗੁਰਦਾਸ ਜੀ, ਗੁਰੂ ਘਰ ਦੇ ਵੇਦ ਵਿਆਸ। ਇੱਕ ਵਿਆਸ ਜੀ ਉਹ ਹੈ ਜਿਸਨੇ ਚਾਰ ਵੇਦ ਲਿਖੇ ਹੈ, ਜਿਸਨੇ ਚਾਰ ਵੇਦ ਲਿਖਿਆ, ਇੱਕ ਵਿਆਸ ਉਹ ਹੈ। ਇੱਥੇ ਗੁਰੂ ਪਾਤਸ਼ਾਹ ਨੇ ਉਹੀ ਪਦਵੀ ਦੇ ਦਿੱਤੀ। ਵਿਆਸ ਵੀ ਬੜੇ ਹੋਏ ਨੇ ਬਈ, ਉਹ ਇੱਕ ਪਦਵੀ ਦਾ ਨਾਮ ਹੈ। ਇੱਥੇ ਗੁਰੂ ਪਾਤਸ਼ਾਹ ਜੀ ਨੇ ਭਾਈ ਗੁਰਦਾਸ ਜੀ ਨੂੰ ਗੁਰੂ ਘਰ ਦੇ ਵੇਦ ਵਿਆਸ ਕਹਿ ਕੇ ਉਚਾਰਨ ਕੀਤਾ, ਜਿਨ੍ਹਾਂ ਦੀਆਂ 12 ਕਵਿਤ ਸਵਈਏ ਇਹ ਪੜ੍ਹਾਏ ਜਾਂਦੇ ਨੇ ਭਾਈ। ਹੁਣ ਭਾਈ ਗੁਰਦਾਸ ਜੀ ਤੋਂ ਉਹ ਲਿਖਵਾਈ ਹੈ ਗੁਰੂ ਰਾਮਦਾਸ ਸਰੋਵਰ ਦੇ ਕੰਢੇ, ਜੇ ਪਹਿਲਾਂ ਵਿਖਿਆ ਦੁੱਖ ਭੰਜਨੀ ਬੇਰੀ ਦੇ ਕੋਲੇ ਭਾਈ, ਉਹ ਸਥਾਨ ਬਣਿਆ ਪਵਿੱਤਰ ਥੜਾ। ਤੇ ਜਦੋਂ ਜਾਂਦੇ ਦਰਸ਼ਨ ਕਰਿਆ ਕਰੋ, ਇੱਥੇ ਕੀ ਦਾ ਇਤਿਹਾਸ ਹੈ, ਕੀ ਹੈ। ਇੱਕ ਬੀੜ ਉਹ ਸੀ, ਉਹ ਆਪਣੇ ਕੋਲ ਨਹੀਂ ਹੈ, ਉਹ ਧੀਰ ਮੱਲੀਆਂ ਕੋਲੇ ਆ ਬਈ, ਉਹ ਕਿ ਉਹ ਬੀੜ ਧੀਰ ਮੱਲੀਆਂ ਕੋਲੇ ਆ, ਸਿੱਖ ਉਧਰ ਨਹੀਂ ਜਾਂਦੇ। ਪਾਤਸ਼ਾਹ ਕਹਿੰਦੇ, ਜਿਵੇਂ ਕਹਿੰਦੇ ਜਦੋਂ ਮਹਾਰਾਜ ਨੇ ਬੀੜ ਉਤਾਰਾ ਕਰਨਾ ਸੀ ਨਾ, ਮੰਗੀ ਸੀ ਉਹਨਾਂ ਤੋਂ, ਕਹਿੰਦੇ ਨਹੀਂ ਦੇਣੀ, ਕਹਿੰਦੇ ਗੁਰੂ ਸਮਰੱਥ ਹੈ, ਆਪਣੇ ਆਪ ਨੂੰ ਗੁਰੂ ਕਹਾਉਂਦਾ ਹੈ, ਆਪ ਹੀ ਉਚਾਰਨ ਕਰ ਲਵੇ। ਕਹਿੰਦੇ ਠੀਕ ਆ ਭਾਈ, ਫਿਰ ਉਚਾਰਨ ਵੀ ਅਸੀਂ ਕਰਾਂਗੇ, ਸਾਡੇ ਸਿੱਖ ਮੰਨਣਗੇ ਵੀ ਇਸੇ ਸਰੂਪ ਨੂੰ। ਹੁਣ ਸੱਚਾ ਸਿੱਖ ਇਸੇ ਸਰੂਪ ਨੂੰ ਮੰਨਦਾ ਭਾਈ, ਜੋ ਦਮਦਮਾ ਸਾਹਿਬ ਦੀ ਧਰਤੀ ਦੇ ਉੱਤੇ ਇਹ ਦੂਸਰਾ ਸਰੂਪ ਸੀ।
ਕਿ ਜਿਹੜਾ ਸਰੂਪ ਜਿਹੜੇ ਦੋ ਲਿਖਾਰੀ ਸੀ, ਸ਼ਹੀਦ ਭਾਈ ਮਨੀ ਸਿੰਘ ਜੀ ਤੇ ਸ਼ਹੀਦ ਬਾਬਾ ਦੀਪ ਸਿੰਘ ਜੀ, ਇਹ ਲਿਖਾਰੀ ਸਨ, ਇਹਨਾਂ ਤੋਂ ਲਿਖਵਾਇਆ ਸੀ। ਤੇ ਨਾਲ ਦੀ ਨਾਲ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਕਥਾ ਵਿਖਿਆਨ ਵੀ ਐਸੀ ਕਰਦੇ ਸੀ, ਕਹਿੰਦੇ ਉਸ ਟਾਈਮ ਜਿੰਨੇ ਵੀ ਸੁਣਦੇ ਸੀ ਬੈਠੇ ਸੀ ਨਾ, ਭਾਵੇਂ ਗੱਲ ਮੰਨਣ ਯੋਗ ਹੈ ਨਹੀਂ ਹੈ, ਪਰ ਇਤਿਹਾਸ ਨੇ ਲਿਖਿਆ ਕਹਿੰਦੇ ਉਹ ਸਣ ਦੇ ਹੀ ਉੜ ਗਏ ਇੱਥੋਂ। ਪਰ ਇਸ ਨੂੰ ਸੱਚ ਕਰਕੇ ਨਹੀਂ ਮੰਨਿਆ ਜਾ ਸਕਦਾ ਵੀ ਆਤਮਾ ਉਹਨਾਂ ਦੀਆਂ ਉੱਥੇ ਪ੍ਰਵੇਸ਼ ਕਰ ਗਈਆਂ, ਪ੍ਰਮਾਤਮਾ ਦੇ ਘਰ ਤੱਕ ਤਾਂ ਪਹੁੰਚ ਗਈ ਹੈ, ਸਰੀਰ ਨਹੀਂ ਕਿਤੇ ਜਾਂਦਾ। ਇਹ ਤਾਂ ਬਣਾਈਆਂ ਬਣਾਈਆਂ ਗੱਲਾਂ ਨੇ। ਸਾਡੇ ਸੰਤ ਮਹਾਤਮਾ ਸਣ ਦੇ ਹੀ ਸੱਚਖੰਡ ਚਲੇ ਗਏ। ਗੁਰੂ ਨਾਨਕ ਸਾਹਿਬ ਦੇ ਪੁੱਤਰ, ਉਹਨਾਂ ਨੂੰ ਭਾਈ ਸੱਚਖੰਡ ਵਾੜ ਦਿੱਤਾ। ਜੋ ਦੂਸਰੇ ਪੁੱਤਰ ਸਨ ਛੋਟੇ ਬਾਬਾ ਲਖਮੀ ਦਾਸ ਜੀ, ਉਹਦਾ ਘੋੜਾ ਬਣਾਇਆ, ਦੇਖਿਆ ਤੁਸੀਂ ਉੱਡਦਾ ਜਾਂਦਾ ਹੁੰਦਾ ਇੱਕ ਜਵਾਕ ਫੜਿਆ ਗੁੱਦੀ 'ਚ ਘਰ ਵਾਲੀ ਨਾਲ, ਸੱਚਖੰਡ ਕਿੱਥੇ ਆ ਬਈ? ਗੁਰੂ ਨਾਨਕ ਸਾਹਿਬ ਤਾਂ ਦੱਸ ਕੇ ਨਹੀਂ ਗਏ ਕਿ ਸੱਚਖੰਡ ਕਿੱਥੇ ਬਣਾ ਦਿੱਤਾ ਭਾਈ, ਕਿੱਥੇ ਸਣ ਦੇਹ ਜਾਂਦੀ ਹੈ। ਬਸ ਜਿਨ੍ਹਾਂ ਨੇ ਬਣਾਈ ਹੈ ਉਹਨਾਂ ਤਾਂ ਭਾਈ ਆਪਣਾ ਰੋਜੀ ਰੋਟੀ ਫੁਲਕਾ ਚਲਾਉਣਾ ਸੀ, ਅੱਗੇ ਉਹਨਾਂ ਨੇ ਕਹਾਣੀਆਂ ਬਣਾਤੀਆਂ। ਸਾਡੇ ਵੀ ਸੰਤ ਜਾਂਦੇ, ਜੇ ਗੁਰੂ ਨਾਨਕ ਸਾਹਿਬ ਦਾ ਪੁੱਤਰ ਗਿਆ ਤੇ ਅਸੀਂ ਵੀ ਜਾਵਾਂਗੇ। ਭਾਵੇਂ ਝੂਠੀਆਂ ਗੱਲਾਂ ਹੁੰਦੀਆਂ ਨੇ, ਇਹਨਾਂ ਮੰਨਣ ਦੇ ਵਿੱਚ ਨਹੀਂ ਆਉਂਦੀਆਂ ਕਿ ਸਣ ਦੇ ਹੀ ਕੋਈ ਕਿਤੇ ਜਾਊਗਾ, ਸਰੀਰ ਇੱਥੇ ਦਾ ਇੱਥੇ ਰਹਿੰਦਾ ਹੈ। ਮਾਟੀ ਮਾਟੀ ਹੋਈ ਏਕ, ਕਿ ਸਰੀਰ ਮਿੱਟੀ ਹੈ, ਮਿੱਟੀ 'ਚ ਰਲ ਜਾਣਾ ਇੱਥੇ ਬਈ, ਨਹੀਂ ਕਿਤੇ ਨਹੀਂ ਜਾਣਾ ਹੁੰਦਾ, ਕਿਸੇ ਦਾ ਵੀ ਨਹੀਂ ਜਾਂਦਾ। ਭਰਮ ਭੁਲੇਖੇ ਪਾਇਆ ਸਾਡੇ ਮਨਾਂ ਦੇ ਵਿੱਚ ਕਿ ਅਸੀਂ ਉਤਸ਼ਾਹ ਦੇ ਵਿੱਚ ਆ ਕੇ ਪਤਾ ਨਹੀਂ ਕੀ ਕੁਛ ਬੋਲ ਦਿੰਦੇ ਆ, ਪਤਾ ਹੀ ਨਹੀਂ ਲੱਗਦਾ। ਬਹੁਤੇ ਤਾਂ ਭਾਈ ਖਾ ਕੇ ਨਸ਼ੇ ਵਾਲੀਆਂ ਗੋਲੀਆਂ ਬਹਿ ਜਾਂਦੇ ਆ ਕਿ ਸਟੇਜਾਂ ਦੇ ਉੱਤੇ, ਪਤਾ ਹੀ ਨਹੀਂ ਲੱਗਦਾ ਵੀ ਸੱਚਾਈ ਕਿਹੜੀ ਹੈ, ਝੂਠ ਕਿਹੜਾ ਵਾ। ਗੁਰਮਤਿ ਦੀ ਅੰਦਰ ਮਤ ਨਹੀਂ ਹੈ, ਗੁਰਮਤਿ ਦਾ ਅੰਦਰ ਗਿਆਨ ਨਹੀਂ ਹੈ। ਹੁਣ ਸਤਿਗੁਰੂ ਪਾਤਸ਼ਾਹ ਜੀ ਕਥਾ ਕਰਦੇ ਸੀ ਇਸ ਧਰਤੀ ਤੇ ਸਾਬੋ ਕੀ ਤਲਵੰਡੀ, ਜਿਸ ਦਾ ਦੂਸਰਾ ਨਾਮ ਗੁਰੂ ਕੀ ਕਾਂਸੀ। ਇਹਦਾ ਵੀ ਇੱਕ ਬੜਾ ਵੱਡਾ ਇਤਿਹਾਸ ਆ ਬਈ, ਕਿਉਂ ਗੁਰੂ ਕੀ ਕਾਂਸੀ ਕਿਹਾ ਜਾਂਦਾ? ਕਾਂਸੀ ਦਾ ਇੱਕ ਉਹ ਆ ਬਨਾਰਸ ਕਾਂਸੀ, ਇਸ ਨੂੰ ਕਾਂਸੀ ਕਿਉਂ ਕਿਹਾ ਗਿਆ? ਇਹ ਵੀ ਇੱਕ ਵਿਖਿਆਨ ਸੀ ਭਾਈ। ਇਹਦਾ ਵੀ ਤੇ ਇਤਿਹਾਸ ਕਾਫੀ ਲੰਬਾ ਹੁੰਦਾ, ਕੋਈ ਛੋਟਾ ਇਤਿਹਾਸ ਨਹੀਂ ਹੁੰਦਾ ਕਿ ਇੱਕ ਦੋ ਪੰਕਤੀਆਂ ਸੁਣਾ ਦਿੱਤਾ, ਬੜੀਆਂ ਅਨੇਕਾਂ ਉਦਾਹਰਨਾਂ ਦੇਣੀਆਂ ਪੈਂਦੀਆਂ ਸਮਝਣ ਸਮਝਾਉਣ ਦੀ ਖਾਤਰ। ਹੁਣ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਨੇ ਉਸ ਜਗ੍ਹਾ ਤੇ ਜੋ ਬੀੜ ਲਿਖੀ, ਜਿਸ ਦੇ ਅੱਜ ਆਪ ਜੀ ਸਭ ਸੰਗਤਾਂ ਦਰਸ਼ਨ ਦਿਦਾਰੇ ਕਰਦੇ ਹੋ, ਇਹ ਉਹ ਬੀੜਾਂ ਨੇ ਭਾਈ ਜਿਹੜੀਆਂ ਬੀੜਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਨੇ ਆਪਣੇ ਮੁਖਾਰਬਿੰਦ ਤੋਂ ਉਚਾਰਨ ਕੀਤੀ, ਜਿਸ ਦੇ ਵਿੱਚ ਹੋਰ ਬਾਣੀ ਐਡ ਕੀਤੀ, ਭਾਵ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਜੋ ਬੈਰਾਗਮਈ 57 ਸ਼ਲੋਕ ਨੇ ਉਹ ਭਾਈ ਐਡ ਕੀਤੇ ਗਏ ਇਹਦੇ ਵਿੱਚ।
ਹੁਣ ਸਤਿਗੁਰੂ ਪਾਤਸ਼ਾਹ ਜੀ ਉਸ ਸਮੇਂ ਜੋ ਕਥਾ ਕਰਦੇ ਸੀ, ਗੁਰਬਾਣੀ ਸੰਗਤਾਂ ਨੂੰ ਸਿਖਾਉਂਦੇ ਸੀ, ਕਥਾ ਸਿਖਾਉਂਦੇ, ਸਭ ਕੁਝ ਸਿਖਾਉਂਦੇ, ਉਹ ਇੱਕ ਮਰਿਆਦਾ ਚੱਲ ਪਈ ਸੀ। ਤੇ ਉਹ ਮਰਿਆਦਾ ਕੁਝ ਸਮੇਂ ਬਾਅਦ ਬੰਦ ਹੋ ਗਈ ਟਕਸਾਲਾਂ ਦੇ ਵਿੱਚ। ਤੇ ਫਿਰ ਬੇਨਤੀ ਕੀਤੀ ਭਾਈ ਕੁਝ ਸੰਤ ਮਹਾਤਮਾ ਨੇ, ਕਹਿੰਦੇ ਵੀ ਉੱਥੇ ਤਾਂ ਮਰਿਆਦਾ ਇਹ ਸੀ, ਸ਼ੁਰੂਆਤ ਕਰੋ, ਤੁਸੀਂ ਵੀ ਕਥਾ ਸਿਖਾਓ, ਕਥਾ ਕਰਿਆ ਕਰੋ। ਹੁਣ ਥੋੜੀ ਬਹੁਤ ਚੱਲਣ ਲੱਗੀ ਹੈ, ਪਰ ਓਨਾ ਪ੍ਰਭਾਵ ਨਹੀਂ ਹਲੇ ਜਿੰਨਾ ਹੋਣਾ ਚਾਹੀਦਾ ਸੀ, ਕਿਉਂਕਿ ਅਸੀਂ ਗਿਆਨ ਕਰਕੇ ਅਸੀਂ ਬਹੁਤ ਪਿੱਛੇ ਹਟੇ ਹੋਏ ਹਾਂ। ਅਸੀਂ ਗਿਆਨ ਨਹੀਂ ਪਹੁੰਚਾ ਸਕਦੇ ਸੰਸਾਰ ਦੇ ਵਿੱਚ, ਇਹ ਸਾਡੀ ਕਮੀ ਹੈ। ਕੁਝ ਦਿਨ ਤੋਂ ਨਾ ਕਿ ਜਦੋਂ ਦੇਖਦੇ ਹਾਂ ਖਬਰਾਂ ਨਿਊਜ਼ ਦੇ ਵਿੱਚ, ਮੀਡੀਆ ਦੇ ਵਿੱਚ ਦੇਖਦੇ ਹਾਂ, ਫੇਸਬੁੱਕ, YouTube platform ਤੇ ਦੇਖਦੇ ਹਾਂ ਕਿ ਇੱਕ ਜਗ੍ਹਾ ਨਗਰ ਕੀਰਤਨ ਚੱਲ ਰਿਹਾ ਹੈ ਤੇ ਜੋ ਪੰਜ ਪਿਆਰੇ ਸਿੰਘ ਸਾਹਿਬਾਨ ਲੱਗੇ ਹੋਏ ਆ ਨਾ, ਭਾਵੇਂ ਉਹਨਾਂ ਦਸਤਾਰਾਂ ਸਜਾਈਆਂ ਭਾਵ, ਕਹਿੰਦੇ ਜੀ ਉਹਨਾਂ ਦੇ ਅੰਮ੍ਰਿਤ ਨਹੀਂ ਛਕੇ, ਦਾੜ੍ਹੀਆਂ ਕੱਟੀਆਂ ਹੋਈਆਂ ਸੀਗੀਆਂ, ਰੋਡੇ ਬੰਦੇ ਸੀ। ਲੱਗ ਤਾਂ ਖੈਰ ਕੋਈ ਵੀ ਸਕਦਾ, ਪਰ ਉਹਨਾਂ ਨੂੰ ਦੋਸ਼ ਨਾ ਦੇਵੋ, ਦੋਸ਼ ਸਾਡਾ ਆਪਣਾ ਕਮੇਟੀਆਂ ਦਾ ਵਾ। ਮੇਨ ਸਾਡੀ ਕਮੇਟੀ ਸ਼੍ਰੋਮਣੀ ਕਮੇਟੀ ਦਾ, ਜਿਹੜੀ ਸਭ ਤੋਂ ਉੱਚੀ ਸਿਰਮੌਰ ਹੈ ਸਾਰੀਆਂ ਕਮੇਟੀਆਂ ਦੀ ਇੱਕ ਕਮੇਟੀ।